ਸਭ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਚੋਂ ਵਚਨ ਦੇਖਾਂਗੇ, ਲੂਕਾ ਦੀ ਅੰਜੀਲ ਪੰਦਰਾਂ ਅਧਿਆਇ ਦੀ ਗਿਆਰਾਂ ਆਇਤ ਤੋਂ ਲੈ ਕੇ ਬੱਤੀ ਆਇਤ ਤੱਕ। ਇਸ ਵਚਨ ਵਿੱਚ ਇਸ ਤਰ੍ਹਾਂ ਲਿਖਿਆ ਹੈ, ਇੱਕ ਮਨੁੱਖ ਦੇ ਦੋ ਪੁੱਤਰ ਸਨ। ਛੋਟਾ ਪੁੱਤਰ ਆਪਣੇ ਪਿਤਾ ਨੂੰ ਕਹਿੰਦਾ ਹੈ, ਜਾਇਦਾਦ ਵਿੱਚੋਂ ਮੇਰਾ ਹਿੱਸਾ ਦੇ ਦਿਓ। ਪਿਤਾ ਨੇ ਛੋਟੇ ਨੂੰ ਜਾਇਦਾਦ ਵਿੱਚੋਂ ਹਿੱਸਾ ਦੇ ਦਿੱਤਾ। ਛੋਟਾ ਪੁੱਤਰ ਆਪਣੀ ਜਾਇਦਾਦ ਨੂੰ ਵੇਚ ਕੇ ਦੂਰ ਦੇਸ਼ ਨੂੰ ਚਲਾ ਗਿਆ। ਉਸ ਨੇ ਉੱਥੇ ਸਾਰੇ ਪੈਸੇ ਐਸ਼ ਆਰਾਮ ਵਿੱਚ, ਗਲਤ ਸੰਗਤੀ ਵਿੱਚ ਉਡਾ ਦਿੱਤੇ। ਫਿਰ ਉਹ ਕੰਗਾਲ ਹੋ ਗਿਆ, ਉਸ ਕੋਲੇ ਕੁਝ ਨਹੀਂ ਸੀ ਬਚਿਆ। ਬਾਈਬਲ ਦਾ ਵਚਨ ਵੀ ਸਾਨੂੰ ਦੱਸਦਾ ਹੈ ਕਿ ਧਨਵਾਨ ਮਨੁੱਖ ਦੇ ਬਹੁਤ ਮਿੱਤਰ ਹੁੰਦੇ ਹਨ, ਪਰ ਕੰਗਾਲ ਦੇ ਮਿੱਤਰ ਉਸ ਤੋਂ ਵੱਖਰੇ ਹੋ ਜਾਂਦੇ ਹਨ। ਇਸ ਤਰ੍ਹਾਂ ਅੜਾਊ ਪੁੱਤਰ ਵੀ ਕੰਗਾਲ ਹੋ ਗਿਆ ਸੀ। ਉਸ ਕੋਲ ਕੁਝ ਨਹੀਂ ਸੀ ਬਚਿਆ। ਉਸ ਨੂੰ ਦਰ-ਦਰ ਦੀਆਂ ਠੋਕਰਾਂ ਖਾਣੀਆਂ ਪਈਆਂ। ਉਸ ਦੇਸ਼ ਵਿੱਚ ਰਹਿਣ ਵਾਲੇ ਵਿਅਕਤੀ ਕੋਲ ਉਹ ਰਹਿਣ ਲੱਗਿਆ। ਸੂਰ ਚਾਰਨ ਦਾ ਕੰਮ ਦਿੱਤਾ। ਉਸ ਵਿਅਕਤੀ ਨੇ ਉਸ ਨੂੰ ਖਾਣਾ ਨਹੀਂ ਦਿੱਤਾ। ਉਸ ਨੇ ਆਖਿਆ, ਉਸ ਨੂੰ ਉਹੀ ਖਾਣਾ ਖਾਣਾ ਪਊਗਾ ਜੋ ਸੂਰ ਖਾਂਦੇ ਹਨ। ਜੋ ਪਿਤਾ ਨੇ ਹਿੱਸਾ ਉਹਨੂੰ ਦਿੱਤਾ ਸੀ, ਉਸ ਨੇ ਉਸ ਦਾ ਸਹੀ ਇਸਤੇਮਾਲ ਨਹੀਂ ਕੀਤਾ। ਉਸ ਦੇ ਮਿੱਤਰ ਵੀ ਸੀ, ਫਿਰ ਉਸ ਦੇ ਮਿੱਤਰ ਵੀ ਉਸ ਨੂੰ ਛੱਡ ਕੇ ਚਲੇ ਗਏ। ਜਦ ਤੱਕ ਉਹਦੇ ਕੋਲ ਪੈਸਾ ਸੀ, ਤਦ ਤੱਕ ਉਸ ਦੇ ਨਾਲ ਸੀ। ਅੱਜ ਕੱਲ੍ਹ ਲੋਕ ਉਸ ਨੂੰ ਪੁੱਛਦੇ ਹਨ ਜਿਸ ਕੋਲੇ ਪੈਸੇ ਹੈ। ਜਿਸ ਗਰੀਬ ਕੋਲੇ ਕੋਈ ਪੈਸਾ ਨਹੀਂ, ਉਸ ਨੂੰ ਕੋਈ ਨਹੀਂ ਪੁੱਛਦਾ, ਕਿਉਂਕਿ ਉਸ ਕੋਲੇ ਕੋਈ ਪੈਸਾ ਨਹੀਂ, ਕੋਈ ਜਾਇਦਾਦ ਨਹੀਂ ਹੁੰਦੀ। ਉਸ ਨੂੰ ਯਾਦ ਆਇਆ, ਮੇਰੇ ਪਿਤਾ ਦੇ ਘਰ ਵਿੱਚ ਨੌਕਰਾਂ ਨੂੰ ਵਧੀਆ ਭੋਜਨ ਮਿਲਦਾ ਹੈ। ਉਹ ਅਕਾਲ ਉਸਦੇ ਜੀਵਨ ਵਿੱਚ ਆਸ਼ੀਸ਼ ਲੈ ਕੇ ਆਇਆ। ਜਦ ਤੱਕ ਅਕਾਲ ਨਹੀਂ ਸੀ, ਉਸ ਨੂੰ ਪਿਤਾ ਦੇ ਘਰ ਦੀ ਵੀ ਯਾਦ ਨਹੀਂ ਆਈ। ਉਸ ਨੂੰ ਯਾਦ ਆਇਆ, ਮੇਰੇ ਘਰ ਵਿੱਚ ਨੌਕਰਾਂ ਦੀ ਦਿਸ਼ਾ ਮੈਥੋਂ ਉਦੋਂ ਵੀ ਚੰਗੀ ਹੈ। ਉਹਨਾਂ ਨੂੰ ਤਾਂ ਖਾਣ ਦੀ ਕਮੀ ਨਹੀਂ। ਸਾਡੇ ਜੀਵਨ ਵਿੱਚ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਜ਼ਰੂਰਤ ਪੈਣ ਤੇ ਪਰਮੇਸ਼ਰ ਨੂੰ ਪੁਕਾਰਦੇ ਹਾਂ। ਉਜਾੜੂ ਪੁੱਤਰ ਨੂੰ ਇਸ ਗੱਲ ਦਾ ਅਹਿਸਾਸ ਹੋਇਆ। ਉਸ ਦੇ ਘਰ ਵਿੱਚ ਨੌਕਰਾਂ ਨੂੰ ਵੀ ਵਧੀਆ ਖਾਣਾ ਮਿਲਦਾ ਹੈ, ਮੈਂ ਇੱਥੇ ਭੁੱਖਾ ਮਰਦਾ ਹਾਂ। ਉਸ ਨੇ ਆਪਣੇ ਮਨ ਵਿੱਚ ਇਹ ਵਿਚਾਰ ਕੀਤਾ, ਮੈਂ ਆਪਣੇ ਪਿਤਾ ਕੋਲ ਵਾਪਸ ਚਲਾ ਜਾਵਾਂਗਾ ਅਤੇ ਆਖਾਂਗਾ, ਮੈਂ ਸਵਰਗ ਅਤੇ ਤੇਰੇ ਵਿਰੁੱਧ ਪਾਪ ਕੀਤਾ ਹੈ, ਇਸ ਲਈ ਤੁਸੀਂ ਮੈਨੂੰ ਮਾਫ ਕਰ ਦਿਓ। ਮੈਂ ਤੇਰਾ ਪੁੱਤਰ ਅਖਵਾਉਣ ਦੇ ਯੋਗ ਨਹੀਂ ਹਾਂ, ਇਸ ਲਈ ਮੈਨੂੰ ਆਪਣੇ ਨੌਕਰਾਂ ਦੇ ਸਮਾਨ ਰੱਖ ਲੈ। ਕਿਉਂਕਿ ਉਹ ਜਾਣਦਾ ਸੀ ਕਿ ਉਸ ਦਾ ਪਿਤਾ ਪਿਆਰ ਕਰਨ ਵਾਲਾ ਅਤੇ ਦਿਆਲੂ ਹੈ। ਉਹ ਗੱਲ ਸੋਚਣ ਤੋਂ ਬਾਅਦ ਆਪਣੇ ਪਿਤਾ ਦੇ ਘਰ ਤੁਰ ਪਿਆ। ਉਸ ਨੂੰ ਪਤਾ ਸੀ ਉਸ ਦਾ ਪਿਤਾ ਉਸ ਨੂੰ ਪਿਆਰ ਕਰਦਾ ਹੈ, ਇਸ ਲਈ ਵਾਪਸ ਆਇਆ। ਇਸ ਤਰ੍ਹਾਂ ਤੁਸੀਂ ਵੀ ਪਾਪ ਵਿੱਚ, ਗਲਤ ਸੰਗਤੀ ਵਿੱਚ ਆਪਣੇ ਜੀਵਨ ਨੂੰ ਬਰਬਾਦ ਕਰ ਦਿੱਤਾ ਹੈ। ਇਸ ਤਰ੍ਹਾਂ ਨਾ ਸੋਚੋ, ਪ੍ਰਭੂ ਸਾਨੂੰ ਪਿਆਰ ਨਹੀਂ ਕਰਦਾ, ਅਸੀਂ ਕਿਵੇਂ ਪ੍ਰਭੂ ਕੋਲ ਜਾਈਏ। ਇਸ ਲਈ ਸਭ ਤੋਂ ਜ਼ਿਆਦਾ ਪਿਆਰ ਪ੍ਰਭੂ ਯਿਸੂ ਮਸੀਹ ਪਾਪੀਆਂ ਨੂੰ ਕਰਦੇ ਹਨ। ਇਸ ਲਈ ਸਾਨੂੰ ਅਤੇ ਤੁਹਾਨੂੰ ਬਚਾਉਣ ਲਈ ਇਕਲੌਤਾ ਪੁੱਤਰ ਬਲੀਦਾਨ ਕਰ ਦਿੱਤਾ। ਸਾਨੂੰ ਪਰਮੇਸ਼ਰ ਦੇ ਪਿਆਰ ਉੱਪਰ ਸ਼ੱਕ ਨਹੀਂ ਕਰਨਾ ਚਾਹੀਦਾ। ਅੜਾਊ ਪੁੱਤਰ ਆਪਣੇ ਘਰ ਆਇਆ ਤਾਂ ਪਿਤਾ ਨੇ ਪਹਿਚਾਨ ਲਿਆ। ਉਹ ਭੱਜ ਕੇ ਆਪਣੇ ਪੁੱਤਰ ਕੋਲ ਗਿਆ ਅਤੇ ਉਸ ਨੂੰ ਗਲੇ ਲਗਾਇਆ, ਉਸ ਨੂੰ ਚੁੰਮਿਆ।
ਅੜਾਊ ਪੁੱਤਰ ਦੇ ਘਰ ਛੱਡਣ ਤੋਂ ਬਾਅਦ ਪਿਤਾ ਹਰ ਦਿਨ ਆਪਣੇ ਪੁੱਤਰ ਦੀ ਉਡੀਕ ਕਰਦਾ ਸੀ। ਹਰ ਦਿਨ ਆਪਣੇ ਘਰ ਦੇ ਦਰਵਾਜ਼ੇ ਉੱਤੇ ਬੈਠ ਕੇ ਇਹ ਸੋਚਦਾ ਸੀ ਕਿ ਅੱਜ ਮੇਰਾ ਪੁੱਤਰ ਵਾਪਸ ਆ ਜਾਊਗਾ। ਇੱਕ ਪਿਤਾ ਆਪਣੇ ਪੁੱਤਰ ਦੀ ਕਿਸ ਤਰ੍ਹਾਂ ਚਿੰਤਾ ਕਰਦਾ ਹੈ ਅਤੇ ਉਡੀਕ ਕਰਦਾ ਹੈ, ਇੱਕ ਨਾ ਇੱਕ ਦਿਨ ਉਸ ਦਾ ਪੁੱਤਰ ਵਾਪਸ ਜ਼ਰੂਰ ਘਰ ਆਏਗਾ। ਇਸੇ ਤਰ੍ਹਾਂ ਪਰਮੇਸ਼ਰ ਗੁਆਚੇ ਹੋਏ ਉਜਾੜੂ ਪੁੱਤਰ ਦੀ ਤਰ੍ਹਾਂ ਹਰ ਮਨੁੱਖ ਦਾ ਇੰਤਜ਼ਾਰ ਕਰਦਾ ਹੈ। ਉਹ ਆਪਣੇ ਬਾਹਾਂ ਫੈਲਾ ਕੇ ਇੰਤਜ਼ਾਰ ਕਰਦਾ ਹੈ। ਇੰਨਾ ਪਿਆਰ ਸ਼ਾਇਦ ਇਸ ਦੁਨੀਆ ਤੇ ਸਾਡੇ ਨਾਲ ਕੋਈ ਹੀ ਕਰਦਾ ਹੋਊਗਾ। ਉਸ ਉਜਾੜੂ ਪੁੱਤਰ ਨੂੰ ਪਿਤਾ ਨੇ ਸੁੰਦਰ ਕੱਪੜੇ ਪਵਾਏ ਅਤੇ ਆਪਣੇ ਦਾਸਾਂ ਨੂੰ ਆਖਿਆ, ਭੋਜਨ ਦਾ ਇੰਤਜ਼ਾਮ ਕੀਤਾ ਜਾਵੇ, ਮੇਰੇ ਪੁੱਤਰ ਲਈ ਵਧੀਆ ਤੋਂ ਵਧੀਆ ਕੱਪੜੇ, ਅੰਗੂਠੀ ਪਵਾਓ, ਪੈਰਾਂ ਵਿੱਚ ਜੁੱਤੀ ਪਵਾਓ ਅਤੇ ਚੰਗਾ ਭੋਜਨ ਬਣਾਓ, ਕਿਉਂਕਿ ਅਸੀਂ ਸਾਰੇ ਆਨੰਦ ਮਨਾਓ। ਇਹ ਮੇਰਾ ਪੁੱਤਰ ਮਰ ਗਿਆ ਸੀ, ਜੀ ਉੱਠਿਆ ਹੈ, ਇਹ ਗੁਆਚ ਗਿਆ ਸੀ, ਹੁਣ ਲੱਭ ਪਿਆ ਹੈ, ਇਸ ਕਰਕੇ ਆਨੰਦ ਕਰੀਏ। ਪਰਮੇਸ਼ਰ ਕੋਲ ਵਾਪਸ ਆ ਜਾਂਦਾ ਹੈ, ਸਵਰਗ ਵਿੱਚ ਆਨੰਦ ਕੀਤਾ ਜਾਂਦਾ ਹੈ, ਕਿਉਂਕਿ ਪ੍ਰਭੂ ਦੀ ਇਹ ਇੱਛਾ ਨਹੀਂ ਸੀ ਕਿ ਕੋਈ ਵੀ ਨਾਸ਼ ਹੋਵੇ। ਪਰਮੇਸ਼ਰ ਪਿਤਾ ਸਭ ਨੂੰ ਮਨ ਫਿਰਾਉਣ ਦਾ ਮੌਕਾ ਦਿੰਦਾ ਹੈ। ਪਰਮੇਸ਼ਰ ਸਾਰੇ ਭਟਕੇ ਹੋਇਆਂ ਦਾ ਇੰਤਜ਼ਾਰ ਕਰਦਾ ਹੈ। ਛੋਟਾ ਪੁੱਤਰ ਵਾਪਸ ਆਉਂਦਾ ਹੈ। ਵੱਡਾ ਪੁੱਤਰ ਖੁਸ਼ ਹੋਣ ਦੇ ਬਦਲੇ ਦੁਖੀ ਹੁੰਦਾ ਹੈ। ਜਦੋਂ ਉਹ ਖੇਤ ਚੋਂ ਆਉਂਦਾ ਹੈ, ਉਹ ਆਪਣੇ ਘਰ ਵਿੱਚ ਆ ਕੇ ਵੇਖਦਾ ਹੈ ਕਿ ਉਹ ਆਪਣੇ ਦਾਸ ਨੂੰ ਬੁਲਾ ਕੇ ਪੁੱਛਦਾ ਹੈ, ਇਹ ਕੀ ਹੋ ਰਿਹਾ ਹੈ? ਅਗਰ ਕੋਈ ਪਾਪੀ ਆਪਣਾ ਮਨ ਫਿਰਾ ਲੈਂਦਾ ਹੈ, ਸਵਰਗ ਵਿੱਚ ਸਵਰਗਦੂਤ ਆਨੰਦ ਕਰਦੇ ਹਨ। ਇਸ ਤਰ੍ਹਾਂ ਕੋਈ ਪਾਪੀ ਆਪਣੇ ਗੁਨਾਹ ਨੂੰ, ਪਾਪ ਨੂੰ ਮੰਨ ਲੈਂਦਾ ਹੈ, ਉਸ ਨੂੰ ਛੱਡ ਦਿੰਦਾ ਹੈ। ਉਹ ਆਖਦਾ ਹੈ, ਤੇਰਾ ਛੋਟਾ ਭਰਾ ਆਇਆ ਹੈ, ਇਸ ਲਈ ਆਨੰਦ ਮਨਾ ਰਹੇ ਹਨ। ਇਹ ਗੱਲ ਸੁਣ ਕੇ ਕ੍ਰੋਧ ਨਾਲ ਭਰ ਜਾਂਦਾ ਹੈ। ਉਹ ਘਰ ਦੇ ਅੰਦਰ ਨਹੀਂ ਜਾਂਦਾ, ਉਹ ਬਾਹਰ ਖੜਾ ਰਹਿੰਦਾ ਹੈ। ਵੱਡਾ ਪੁੱਤਰ ਆਖਦਾ ਹੈ ਕਿ ਮੈਂ ਕਿੰਨੇ ਸਾਲਾਂ ਤੋਂ ਤੇਰੀ ਸੇਵਾ ਕਰ ਰਿਹਾ ਹਾਂ, ਤੂੰ ਮੇਰੇ ਲਈ ਇੱਕ ਬੱਕਰੀ ਦਾ ਬੱਚਾ ਵੀ ਨਹੀਂ ਦਿੱਤਾ, ਮੈਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਆਨੰਦ ਕਰ ਸਕਾਂ। ਪਰ ਛੋਟਾ ਪੁੱਤਰ ਪਾਪ ਵਿੱਚ ਤੇਰੀ ਸਾਰੀ ਜਾਇਦਾਦ ਉਡਾ ਕੇ ਆ ਜਾਂਦਾ ਹੈ, ਤੂੰ ਉਸ ਲਈ ਨਰੋਇਆ ਪਸ਼ੂ ਮਾਰਦਾ ਹੈ। ਵੱਡੇ ਪੁੱਤਰ ਦੀ ਇਹ ਗੱਲ ਸੁਣ ਕੇ, ਤੂੰ ਤਾਂ ਸਦਾ ਮੇਰੇ ਨਾਲ ਹੈ, ਜੋ ਕੁਝ ਮੇਰਾ ਹੈ ਉਹ ਤੇਰਾ ਹੈ, ਇਸ ਲਈ ਆ ਆਨੰਦ ਕਰ, ਮਗਨ ਹੋ, ਕਿਉਂਕਿ ਤੇਰਾ ਛੋਟਾ ਭਰਾ ਮਰ ਗਿਆ ਸੀ, ਉਹ ਜੀ ਉੱਠਿਆ ਹੈ, ਉਹ ਗਵਾਚ ਗਿਆ ਸੀ, ਹੁਣ ਲੱਭ ਗਿਆ ਹੈ। ਜਦੋਂ ਅਸੀਂ ਪਰਮੇਸ਼ਰ ਪਿਤਾ ਤੋਂ ਅਲੱਗ ਹੋ ਜਾਂਦੇ ਹਾਂ, ਪਾਪਾਂ ਵਿੱਚ, ਗੁਨਾਹਾਂ ਵਿੱਚ ਪੈ ਜਾਂਦੇ ਹਾਂ, ਜਦੋਂ ਅਸੀਂ ਪਛਤਾਪ ਕਰਦੇ ਹਾਂ ਤਾਂ ਉਹ ਸਾਨੂੰ ਮਾਫ ਕਰਦਾ ਹੈ। ਜੇ ਕੋਈ ਪਰਮੇਸ਼ਰ ਦੀ ਉਪਸਥਿਤੀ ਜਾਂ ਹਜ਼ੂਰੀ ਤੋਂ ਦੂਰ ਹੋ ਗਿਆ, ਅੱਜ ਹੀ ਪਰਮੇਸ਼ਰ ਦੇ ਤਰਫ ਮੁੜੀਏ, ਕਿਉਂਕਿ ਪਰਮੇਸ਼ਰ ਪਿਤਾ ਦਾ ਪ੍ਰੇਮ ਮਹਾਨ ਹੈ, ਉਹ ਸ਼ਮਾ ਕਰੇਗਾ, ਉਹ ਕਦੇ ਵੀ ਨਹੀਂ ਛੱਡਦਾ। ਪਰ ਅਸੀਂ ਆਪਣੇ ਕੰਮਾਂ ਦੇ ਦੁਆਰਾ ਪਰਮੇਸ਼ਰ ਤੋਂ ਦੂਰ ਹੋ ਜਾਂਦੇ ਹਾਂ। ਅਗਰ ਅਸੀਂ ਸੱਚੇ ਵਿਸ਼ਵਾਸੀ ਹਾਂ, ਸਵਰਗੀ ਪਿਤਾ ਦੇ ਨਾਲ ਸੱਚਾ ਪਿਆਰ ਰੱਖਦੇ ਹਾਂ, ਜੋ ਗਵਾਚੇ ਹੋਏ ਲੋਕ ਹਨ, ਉਹਨਾਂ ਨੂੰ ਪ੍ਰਭੂ ਦਾ ਜ਼ਰੂਰ ਵਚਨ ਦੱਸੋ। ਫੇਰ ਪਿਤਾ ਆਪਣੇ ਵੱਡੇ ਪੁੱਤਰ ਨੂੰ ਦਰਵਾਜ਼ੇ ਤੇ ਬਾਹਰ ਖੜਾ ਵੇਖਦਾ ਹੈ ਤਾਂ ਉਸ ਨੂੰ ਅੰਦਰ ਸੱਦਣ ਜਾਂਦਾ ਹੈ ਤਾਂ ਕਿ ਉਸ ਦੀ ਮੁਕਤੀ ਹੋ ਜਾਏ, ਉਹ ਬਚਾਇਆ ਜਾਏ। ਸਭ ਦਾ ਦਿਲ ਪਿਆਰ ਨਾਲ ਜਿੱਤਣਾ ਹੈ, ਕਿਉਂਕਿ ਪਰਮੇਸ਼ਰ ਪਿਆਰ ਹੈ, ਉਹ ਹਰ ਇੱਕ ਦਾ ਇੰਤਜ਼ਾਰ ਕਰ ਰਿਹਾ ਹੈ। ਆਮੀਨ। ਤਾਂ ਕਿ ਉਸ ਦੀ ਮੁਕਤੀ ਹੋ ਜਾਏ, ਉਹ ਬਚਾਇਆ ਜਾਏ। ਸਭ ਦਾ ਪਿਆਰ ਨਾਲ ਦਿਲ ਨੂੰ ਜਿੱਤਣਾ ਹੈ, ਕਿਉਂਕਿ ਪਰਮੇਸ਼ਰ ਪਿਆਰ ਹੈ, ਹਰ ਇੱਕ ਦਾ ਇੰਤਜ਼ਾਰ ਕਰ ਰਿਹਾ ਹੈ। ਅਗਰ ਸਾਡੇ ਵਿੱਚ ਮਸੀਹ ਦਾ ਮਨ ਹੈ ਤਾਂ ਲੋਕਾਂ ਨੂੰ ਜੋ ਗਵਾਚੇ ਹੋਏ ਹਨ, ਉਹਨਾਂ ਲਈ ਦਇਆ ਅਤੇ ਉਹਨਾਂ ਨੂੰ ਲੱਭਣ ਲਈ ਪਿਆਰ ਹੋਣਾ ਚਾਹੀਦਾ ਹੈ। ਅਗਰ ਅਸੀਂ ਸੱਚੇ ਵਿਸ਼ਵਾਸੀ ਹਾਂ ਅਤੇ ਆਪਣੇ ਸਵਰਗ ਦੇ ਪਿਤਾ ਨਾਲ ਸੱਚਾ ਪਿਆਰ ਰੱਖਦੇ ਹਾਂ, ਤਾਂ ਅਸੀਂ ਗਵਾਚੇ ਜੋ ਲੋਕ ਹਨ ਉਹਨਾਂ ਤੱਕ ਪਰਮੇਸ਼ਰ ਦਾ ਵਚਨ ਲੈ ਕੇ ਜਾਈਏ ਤਾਂ ਉਹਨਾਂ ਦਾ ਵੀ ਉਧਾਰ ਹੋਵੇ, ਉਹ ਵੀ ਬਚ ਜਾਣ। ਆਮੀਨ।